ਵੀਰ ਜੀ, ਅਸੀਂ ਬੈਠੇ ਆਂ ਸਾਹਿਬ ਜੀ, ਕਾਲੇ ਕੇ ਥਾੜ।
ਮੈਨੂੰ ਪੁੱਤ ਲੋਕੇਸ਼ਨ ਪਾ, ਮੈਂ ਬਸ ਹੁਣੇ ਆ ਗਿਆ ਤੁਹਾਡੇ ਕੋਲ। ਤੁਸੀਂ ਘਰ ਲਈ ਲਿਆਉਣਾ ਜੇ, ਕਰਿਆਨਾ ਕੁਰਿਆਨਾ ਆਪਦਾ ਲੈ ਆਇਓ ਜੀ। ਤੇ ਬਾਕੀ ਤੁਹਾਨੂੰ ਹੁਣ ਪੱਠੇ ਤੇ ਚੋਕਰ ਵੀ ਮੈਂ ਭਿਜਵਾਉਣਾ ਵਾ, ਉਹ ਵੀ ਦਵਾਉਣੇ ਆ ਤੁਹਾਨੂੰ। ਕੁਦਰਤੀ ਆਫਤ ਆ ਤੇ ਇਹਦੇ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਇਹਦੇ ਨਾਲ ਨਜਿੱਠਣਾ ਚਾਹੀਦਾ। ਜੇ ਕੋਈ ਇੰਜਣ ਵਾਲੀ ਮੋਟਰ ਬੋਟ, ਦੋ ਹੁਣ ਮੋਟਰ ਬੋਟਾਂ ਮੰਗਾਈਆਂ, ਕਿਉਂਕਿ ਕਾਲੇ ਤੋਂ, ਕਾਲੇ ਕੇ ਤੇ ਪਾਰਲੇ ਜੱਲੋਕਿਆਂ ਤੋਂ ਪਰਿਵਾਰਾਂ ਦੇ ਜੀਅ ਆ, ਉਹਨਾਂ ਨੂੰ ਲੈ ਕੇ ਆਉਣਾ, ਉਹਦੇ ਵਾਸਤੇ ਉਹ ਮੰਗਾਈਆਂ। ਵੇਖੋ, ਮੈਂ ਮਿਲਣ ਆਇਆ ਆਪਦੇ ਭਰਾਵਾਂ ਨੂੰ, ਮੈਨੂੰ ਇਹ ਆ ਵੀ ਭਰਾਵਾਂ ਨੂੰ ਮਿਲੀਏ ਤੇ ਸਹੀ। ਹੋਰ ਮਾਤਾ, ਸਤਿ ਸ਼੍ਰੀ ਅਕਾਲ ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਮੈਂ ਮਿਲ ਕੇ ਆਵਾਂ ਆਪਦੀ ਮਾਂ ਨੂੰ, ਨਾਲੇ ਸਾਡਾ ਭਰਾ ਆ, ਮੈਂ ਕਿਹਾ ਚਲੋ ਦੁੱਖ ਦੀ ਘੜੀ ਆ।
ਇੰਨਾ ਤਹਿ ਦਿਲੋਂ ਅਸੀਂ ਤੁਹਾਡਾ ਧੰਨਵਾਦ ਕਰਦੇ ਆਂ ਕਿ
ਆ ਜਿਹੜਾ ਤੁਸੀਂ ਏਰੀਆ ਵੇਂਹਦੇ ਪਏ ਨਾ, ਆਹ ਦਰਿਆ ਵਾਲੀ ਸਾਈਡ, ਬੰਨ੍ਹ ਵਾਲੀ ਸਾਈਡ, ਇਹ ਸਾਈਡ ਜਿਹੜੀ ਆ, ਇਹ ਸਾਰੇ ਹੀ ਲੋਕਾਂ ਦੇ ਘਰ ਇਸੇ ਪਾਸੇ ਆ, ਜਿਨ੍ਹਾਂ ਦੀ ਬੰਨ੍ਹੋਂ ਬਾਹਰ ਇੱਕ ਮਰਲਾ ਵੀ ਥਾਂ ਹੈ ਨਹੀਂ। ਤੇ ਉਹਨਾਂ ਭੈਣਾਂ ਭਰਾਵਾਂ ਨੇ ਵਿੱਚ ਹੀ ਮਿੱਟੀ ਪਾ ਕੇ, ਭਰਤੀ ਪਾ ਕੇ, ਉੱਚੇ ਉੱਚੇ ਕਰਕੇ ਘਰ ਬਣਾਏ ਸੀ, ਪਰ ਪਾਣੀ ਜ਼ਿਆਦਾ ਆਉਣ ਕਰਕੇ ਸਭ ਘਰਾਂ ਦੇ ਵਿੱਚ ਪਾਣੀ ਵੜ ਗਏ ਆ। ਅਸੀਂ ਉਹਨਾਂ ਦੇ ਭਰਾ ਬਣ ਕੇ, ਪੁੱਤ ਬਣ ਕੇ ਲੋਕਾਂ ਦੇ ਵਿੱਚ ਰਵਾਂਗੇ। ਨਹੀਂ, ਕੋਈ ਨਹੀਂ ਆ, ਬਸ ਮਾੜਾ ਜਿਹਾ ਲੰਘ ਲੈਣ ਦੇ ਮੌਸਮ, ਮੈਂ ਕਰਵਾ ਦੇਣਾ, ਕੋਠੇ ਪਵਾ ਦੇਣੇ ਕੋਈ।
ਪਵਾਈਏ ਮੰਤਰੀ ਸਾਹਿਬ, ਕੋਠੇ ਇਹਨਾਂ ਦੇ ਆਪਣੇ।
ਪਵਾ ਦਾਂਗੇ, ਪਵਾ ਦਾਂਗੇ, ਪਵਾ ਦਾਂਗੇ, ਪੈ ਜੂਗਾ, ਪੈ ਜੂਗਾ।
ਫਿਰ ਵੀ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਹੜਾ ਜੀ ਇਲਾਕੇ ਦੀ ਸਾਰ ਲੈਂਦੇ ਆ।
ਤੇ ਜੇ ਕੋਈ ਵੀ ਹੋਰ ਦਵਾਈ ਦੀ ਲੋੜ ਹੋਈ, ਤੁਸੀਂ ਮੈਨੂੰ ਵੀ ਦੱਸ ਦਿਓ, ਸਾਰੀ ਦਵਾਈ ਮਿਲ ਜੂਗੀ ਤੁਹਾਨੂੰ। ਹੁਣ ਓਨੇ ਦਿਨ ਤੁਸੀਂ ਇੱਥੇ ਰਹਿਣਾ ਵਾ, ਜਾਣਾ ਨਹੀਂਗਾ। ਜਿੱਦਣ ਦੇ ਹੜ੍ਹ ਆਏ ਆ, ਅਸੀਂ ਲਗਾਤਾਰ ਵੀ ਲੋਕਾਂ ਦੇ ਵਿੱਚ ਰਹੇ ਹਾਂ। ਚੋਕਰ, ਫੀਡ, ਜੋ ਵੀ ਸਾਡੇ ਕੋਲ ਕਿੱਟਾਂ, ਸਮਾਨ ਵੰਡਦਿਆਂ ਨੂੰ, ਤੇ ਇਸ ਤਰ੍ਹਾਂ ਜਿਵੇਂ ਜਿਵੇਂ ਲੋੜ ਆ, ਉਵੇਂ ਉਵੇਂ ਭੈਣਾਂ ਭਰਾਵਾਂ ਕੋਲ ਪਹੁੰਚ ਕਰੀਦੀ, ਨਾਲੇ ਮਿਲ ਗੁਲ ਜਾਈਦਾ, ਨਾਲੇ ਦੁੱਖ ਸੁੱਖ ਪੁੱਛ ਜੀਦਾ। ਕੁਦਰਤੀ ਕਰੋਪੀ ਖਤਮ ਹੋਵੇ, ਪਾਣੀ ਲੱਥੇ ਤੇ ਇਹ ਭਰਾ ਸਾਡੇ ਆਪਦੇ ਘਰਾਂ 'ਚ, ਆਪਦੇ ਖੇਤਾਂ 'ਚ ਆਪਦੇ ਕੰਮ ਕਰਨ ਤੇ ਆਪਦੇ ਪਰਿਵਾਰ ਪਾਲਣ।